ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰ ਰਹੇ ਹਾਂ ਆਪਾਂ ਵੀ ਠੱਗੀਆਂ ਵੱਜ ਰਹੀਆਂ ਆਨਲਾਈਨ, ਠੀਕ ਹੈ ਜੀ। ਆਨਲਾਈਨ ਠੱਗੀਆਂ ਅੱਜ ਕੱਲ੍ਹ ਇਹ ਵੱਜ ਰਹੀਆਂ, ਸਾਡੇ ਰਿਸ਼ਤੇਦਾਰਾਂ ਨਾਲ ਪੱਚੀ ਹਜ਼ਾਰ ਦੀ ਇੱਕ ਨਾਲ ਵੱਜ ਗਈ, ਤੇ ਮੁੰਡਾ ਯਾਰ ਦੋਸਤ ਮਹਿਲ ਕਲਾਂ ਤੋਂ ਸੀ, ਗਹਿਣਾ ਤੋਂ ਸੋਰੀ, ਉਹਦੇ ਨਾਲ ਦਸ ਹਜ਼ਾਰ ਦੀ ਵੱਜ ਗਈ। ਹਰਿਆਣੇ ਦੀਆਂ ਮੱਝਾਂ ਜਾਂ ਗਾਵਾਂ ਕਹਿ ਕੇ ਉਹ ਠੱਗੀ ਮਾਰ ਰਿਹਾ ਜੀ। ਉਹ ਇੱਦਾਂ ਕਹਿ ਰਿਹਾ ਵੀ ਲੇਵੇ ਲੂਵੇ ਵਾਲੀ ਦੀ ਗਾਂ ਦੀ ਕਿਸੇ ਦੀ ਫੋਟੋ ਲਾ ਕੇ ਜਾਂ ਵੀਡੀਓ ਬਣਾ ਲੈਂਦੇ ਜਾਂ ਐਡਿਟ ਕਰਕੇ ਉਹ ਸਾਡਾ ਲੋਗੋ ਲੋਗੋ ਚੱਕ ਦਿੰਦੇ ਆ, ਚੁੱਕ ਕੇ ਤੇ ਆਪਦੀ ਆਵਾਜ਼ ਲਾ ਕੇ ਤੇ ਉਹ ਵੀਡੀਓ ਐਡਿਟ ਕਰਕੇ ਤੇ ਉਹ ਗਰੁੱਪਾਂ 'ਚ ਸੈਂਡ ਕਰ ਦਿੰਦੇ ਆ। ਤੇ ਦੇਖਣ ਵਾਲੇ ਨੂੰ ਇੱਦਾਂ ਲੱਗਦਾ ਜਿਵੇਂ ਲੱਖ ਰੁਪਏ ਦੀ ਮੱਝ ਹੈ, ਤਾਜ਼ੀ ਸੂਈ ਵੀ ਵਧੀਆ ਟੌਪ ਦੀ ਬਾਰਾਂ ਤੇਰਾਂ ਲੀਟਰ ਵਾਲੀ, ਲੱਖ ਅੱਸੀ ਹਜ਼ਾਰ ਨੱਬੇ ਹਜ਼ਾਰ ਦੀ ਮੱਝ ਆ, ਉਹਦਾ ਰੇਟ ਉਹ ਘੱਟ ਪਾ ਦਿੰਦੇ ਆ। ਠੀਕ ਹੈ ਜੀ ਵੀਰ ਜੀ, ਧਿਆਨ ਰੱਖਿਆ ਕਰੋ ਗੱਲਾਂ ਦਾ। ਉਹਦਾ ਰੇਟ ਪਾ ਦਿੰਦੇ ਆ ਉਹ ਪੈਂਹਠ ਸੱਤਰ ਪਝੱਤਰ, ਠੀਕ ਹੈ ਜੀ। ਉਹਦਾ ਰੇਟ ਹਾਲਾਂਕਿ ਇੰਨਾ ਦਾ ਇੰਨਾ ਨਹੀਂ ਹੁੰਦਾ, ਨੱਬੇ ਪਚਾਨਵੇਂ ਲੱਖ ਰੁਪਏ ਦੀ ਮਿਲਦੀ ਆਪਣੇ ਜੇ ਆਪਾਂ ਪਿੰਡਾਂ 'ਚ ਲਵਾਂਗੇ, ਠੀਕ ਹੈ ਜੀ। ਤੇ ਉਹ ਆਪਾਂ ਨੂੰ ਲਾਲਚ ਦੇ ਦਿੰਦੇ ਆ ਵੀ ਆਹ ਮੱਝ ਤੁਹਾਨੂੰ ਪਝੱਤਰ ਹਜ਼ਾਰ ਦੀ ਜਾਂ ਸੱਤਰ ਹਜ਼ਾਰ ਦੀ ਦੇਵਾਂਗੇ, ਤੇ ਉਵੇਂ ਤੁਹਾਨੂੰ ਵੀਡੀਓ ਬਣਾ ਕੇ ਭੇਜ ਦਿੰਦੇ ਆ। ਫਿਰ ਉਹ ਕਹਿੰਦੇ ਆ ਜੇ ਤੁਸੀਂ ਮੱਝ ਇਹ ਖਰੀਦਣੀ ਆ ਤਾਂ ਤੁਸੀਂ ਸਾਨੂੰ ਗੂਗਲ ਪੇ ਕਰ ਦਿਓ, ਸਾਡੇ ਆਹ ਨੰਬਰ 'ਤੇ ਚੱਲਦਾ, ਠੀਕ ਹੈ ਜੀ। ਜ਼ਿਆਦਾ ਹਰਿਆਣੇ 'ਚ ਜਾਂ ਯੂਪੀ 'ਚ ਜਾਂ ਇੱਧਰ ਹਿਮਾਚਲ 'ਚ ਵੀ ਇੱਦਾਂ ਦੇ ਵੀਡੀਓ ਪਾ ਰਹੇ ਆ, ਪਰ ਪੱਕਾ ਤਾਂ ਮੈਨੂੰ ਸ਼ੋਰ ਨਹੀਂ ਵੀ ਹਰਿਆਣੇ ਵਾਲੇ ਆ ਕਿਤੋਂ ਵਾਲੇ, ਪਾਕਿਸਤਾਨ ਵਾਲੇ ਆ ਕਿੱਥੋਂ ਵਾਲੇ ਜਿਹੜੇ ਗੂਗਲ ਪੇ ਕਰਾ ਲੈਂਦੇ ਇੱਦਾਂ ਦਾ ਨੰਬਰ। ਫੇਕ ਨੰਬਰ ਹੁੰਦੇ ਉਹਨਾਂ ਦੇ, ਆਪਦੇ ਅਸਲੀ ਨੰਬਰ ਨਹੀਂ ਹੁੰਦੇ, ਜਿਹੜੇ ਕਿ ਨੰਬਰ ਕਿਸੇ ਦੇ ਚੱਕ ਲੈਂਦੇ ਆ ਨੰਬਰ, ਠੀਕ ਹੈ ਜੀ। ਉਹ ਨੰਬਰਾਂ ਤੋਂ ਗਲਤ ਇਨਕੁ ਆਪ ਨੂੰ ਦੱਸ ਕੇ ਵੀ ਐਂ ਕਰਕੇ ਜੀ ਆਹ ਨੰਬਰ ਆ ਜੀ ਸਾਡਾ, ਇਹ ਨੰਬਰ 'ਚ ਗੂਗਲ ਪੇ ਪਾ ਲਓ ਜਾਂ ਇਹਦੇ 'ਚ ਕਰ ਦਿਓ, ਉਹ ਫਿਰ ਆਪਾਂ ਉਹਦਾ ਹੱਲ ਕੁਛ ਕਰ ਨਹੀਂ ਸਕਦੇ। ਪੰਜ ਦਸ ਹਜ਼ਾਰ ਰੁਪਏ ਦੀ, ਪੱਚੀ ਹਜ਼ਾਰ ਦੀ ਸਾਡੇ ਰਿਸ਼ਤੇਦਾਰਾਂ ਨਾਲ ਠੱਗੀ ਵੱਜ ਗਈ, ਇੱਕ ਨਾਲ ਦਸ ਦੀ ਵੱਜ ਗਈ, ਇੱਕ ਨਾਲ ਪੱਚੀ ਦੀ ਵੱਜ ਗਈ, ਇੱਕ ਨੇ ਗਾਂ ਲੈਣੀ ਸੀ, ਇੱਕ ਨੇ ਮੱਝ ਲੈਣੀ ਸੀ, ਇੱਦਾਂ ਇੱਦਾਂ ਕਰਕੇ ਠੱਗੀ ਵੱਜ ਗਈ। ਉਹ ਕਹਿੰਦੇ ਵੀ ਤੁਸੀਂ ਐਂ ਕਰੋ ਸਾਨੂੰ ਪੰਜ ਹਜ਼ਾਰ ਸਾਈ ਪਾ ਦਿਓ, ਮੱਝ ਤੁਹਾਡੀ। ਉਹ ਕਹਿੰਦੇ ਠੀਕ ਆ, ਮੱਝ ਸਾਡੀ ਹੋ ਗਈ। ਜਦੋਂ ਰਾਹ 'ਚ ਆ ਜਾਂਦੇ ਆ, ਕਹਿਣਗੇ ਅਸੀਂ ਬਾਰਡਰ 'ਤੇ ਆ ਗਏ ਜੀ, ਵੀਡੀਓ ਕਿਸੇ ਗੱਡੀ ਦੀ ਬਣਾ ਕੇ ਭੇਜ ਦਿੰਦੇ ਆ ਫੇਕ ਹੀ, ਹਾਲਾਂਕਿ ਉਹ ਵੀਡੀਓ ਅਸਲੀ ਨਹੀਂ ਹੁੰਦੀ, ਤੇ ਉਤਰੇ ਜਾਂਦੀ ਗੱਡੀ ਦੀ ਕਿਸੇ ਦੀ ਵੀਡੀਓ ਜਾਂ ਕੋਈ ਮੱਝ ਮੁੱਝ ਦੀ ਇਹਦੀ ਵੀਡੀਓ ਚੱਕ ਕੇ ਐਡਿਟ ਕਰਕੇ ਭੇਜ ਦਿੰਦੇ, ਲਓ ਜੀ ਅਸੀਂ ਬਾਰਡਰ 'ਤੇ ਆ ਕੇ ਸਾਨੂੰ ਲੰਘਣ ਨਹੀਂ ਦਿੰਦੇ, ਸਾਨੂੰ ਸਾਡੀ ਗੱਡੀ ਖਰਾਬ ਹੋ ਗਈ, ਸਾਨੂੰ ਦਸ ਕੁ ਹਜ਼ਾਰ ਰੁਪਏ ਪਾ ਦਿਓ। ਜਿਹੜੇ ਭੋਲੇ ਬੰਦੇ ਅੱਜ ਕੱਲ੍ਹ ਉਹ ਪਾ ਦਿੰਦੇ ਆ, ਉਹਨਾਂ ਨੇ ਆਖਿਆ ਵੀ ਚੱਲ ਕੋਈ ਗੱਲ ਨਹੀਂ ਭਰਾ, ਦਸ ਹਜ਼ਾਰ ਪਾ ਦੇਣੇ ਕਿੱਡੀ ਗੱਲ, ਆਪਣੀ ਮੱਝ ਘਰੇ ਆ ਜਾਣੀ ਹੈ, ਠੀਕ ਹੈ ਜੀ। ਫਿਰ ਥੋੜ੍ਹੀ ਦੂਰ ਗਾਹਾਂ ਆ ਜਾਂਦੇ ਆ, ਫਿਰ ਫਿਰ ਕੋਈ ਨਾ ਕੋਈ ਬਹਾਨਾ ਲ- ਲੱਭ ਲੈਂਦੇ ਆ ਜੀ, ਐਂ ਕਰਕੇ ਸਾਨੂੰ ਪ੍ਰੋਬਲਮ ਆ ਗਈ, ਸਾਨੂੰ ਪੰਜ ਕੁ ਹਜ਼ਾਰ ਰੁਪਈਆ ਹੋਰ ਪਾ ਦਿਓ। ਇੱਦਾਂ ਇੱਦਾਂ ਥੋੜ੍ਹੀ ਜਿਹੀ ਗੱਲਾਂ ਦਾ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਵੈਸੇ ਤੁਸੀਂ ਅੱਜ ਕੱਲ੍ਹ ਜੇ ਕੋਈ ਵੀ ਵੀਡੀਓ ਅੱਜ ਕੱਲ੍ਹ ਬਾਈ ਬਣਾਉਂਦੇ ਆ ਆਪਣੇ ਕੋਲ YouTube 'ਤੇ, ਅੱਜ ਕੱਲ੍ਹ Facebook 'ਤੇ ਬਹੁਤ ਜ਼ਿਆਦਾ ਮੇਰੇ ਵਰਗੇ ਭਰਾ ਬਣਾਉਂਦੇ ਆ ਬਹੁਤ ਜ਼ਿਆਦਾ, ਫਿਰ ਉਹਨਾਂ ਦੀ ਆਈਡੀ ਚੋਂ ਕਿਸੇ ਕਿਸੇ ਦੀ ਵੀਡੀਓ ਵਧੀਆ ਟੌਪ ਜੀ ਕੱਢ ਲੈਂਦੇ ਆ, ਉਹਨੂੰ ਐਡਿਟ ਕਰਕੇ ਤੁਹਾਨੂੰ ਦਿਖਾ ਦਿੰਦੇ ਆ, ਤੇ ਫਿਰ ਤੁਸੀਂ ਉਹ ਲਾਲਚ ਦੇ ਮਾਰੇ ਆਪਾਂ ਫਸ ਜਾਂਦੇ ਉਹਨਾਂ 'ਚ, ਜਾਲ 'ਚ ਉਹਨਾਂ ਦੇ 'ਚ। ਤੇ ਬਹੁਤ ਅੱਜ ਕੱਲ੍ਹ ਠੱਗੀਆਂ ਵੱਜ ਰਹੀਆਂ ਵੱਜ ਰਹੀਆਂ, ਉਹਨਾਂ ਦਾ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਚੰਗੀ ਤਰ੍ਹਾਂ ਕਰ ਗੌਰ ਰੱਖ ਗੌਰ ਕਰਕੇ ਸਾਈ ਦੇਖ ਕੇ ਪਾਇਆ ਕਰੋ, ਠੀਕ ਹੈ ਨਾ। ਜਿਵੇਂ ਨੇੜੇ ਨੇੜੇ ਪਿੰਡਾਂ ਦੇ ਆਪਣੇ ਮੰਨ ਲਓ ਪੰਜਾਬ 'ਚ, ਪਹਿਲਾਂ ਪੁੱਛ ਲਿਆ ਕਰੋ, ਇਨਕੁਆਇਰੀ ਕਰ ਲਿਆ ਕਰੋ ਚੰਗੀ ਤਰ੍ਹਾਂ, ਜਾਂ ਅਗਲੇ ਤੋਂ ਵੀਡੀਓ ਮੰਗਵਾ ਲਿਆ ਕਰੋ, ਠੀਕ ਹੈ ਨਾ। ਜਿਵੇਂ ਹੁਣ ਫਰਜ਼ ਕਰੋ ਵੀ ਵੀਡੀਓ ਪਾਈ ਵੀ ਆ, ਉਹਦੇ 'ਤੇ ਸ਼ੱਕ ਆਪਾਂ ਨੂੰ ਦੂਰ ਹੋ ਜਾਂਦਾ, ਅਗਲੇ ਨੂੰ ਕਹੇ WhatsApp ਕਾਲ ਕਰ, ਵੀਡੀਓ ਕਾਲ, ਤੇ ਵੀਡੀਓ ਕਾਲ 'ਤੇ ਚੈੱਕ ਕਰ ਲਿਆ ਕਰੋ ਵੀ ਵਾਕਈ ਓਰੀਜਨਲ ਬੋਲ ਰਿਹਾ ਕਿ ਫੇਕ ਆ। ਜਦੋਂ ਆਪਾਂ ਨੂੰ ਵੀਡੀਓ ਬਾਰੇ ਵੀਡੀਓ ਕਾਲ ਕਰ ਕਹਾਂਗੇ ਗੱਲ ਗੱਲ ਕਰਨ ਦੀ ਖਾਤਰ, ਤਾਂ ਉਹ ਜੇ ਚੋਰ ਹੋਇਆ ਤਾਂ ਉਹਨੇ ਕਰਨੀ ਨਹੀਂ, ਜਿਹੜਾ ਸਹੀ ਬੰਦਾ ਉਹੀ ਕਰੂਗਾ, ਠੀਕ ਹੈ ਨਾ। ਬਸ ਇਹ ਧਿਆਨ ਰੱਖਿਆ ਕਰੋ ਸਾਰੇ ਭਰਾ, ਠੀਕ ਹੈ ਨਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ, ਮਿਲਦੇ ਹਾਂ, ਓਕੇ ਬਾਏ।